ਜੇਕਰ ਤੁਹਾਨੂੰ ਸਵੇਰੇ ਜਲਦੀ ਉੱਠਣ ਦੇ ਵਿੱਚ ਸਮੱਸਿਆ ਆ ਰਹੀ ਹੈ, ਜਿਹਦੇ ਕਰਕੇ ਹੁੰਦਾ ਕੀ ਹੈ, ਨਾਲੇ ਤਾਂ ਸਾਡੀ gym ਮਿਸ ਹੋ ਜਾਂਦੀ ਹੈ, ਨਾ ਹੀ ਅਸੀਂ ਕੋਈ ਕਸਰਤ ਕਰ ਪਾ ਰਹੇ ਹਾਂ, ਨਾ ਹੀ ਅਸੀਂ ਰਨਿੰਗ ਕਰ ਪਾ ਰਹੇ ਹਾਂ, ਜਿਹਦੇ ਨਾਲ ਸਾਡੀ ਮੋਟਾਪਾ ਵੀ ਵੱਧ ਰਿਹਾ, ਸਾਡਾ ਵਜ਼ਨ ਵੀ ਵੱਧਦਾ ਜਾ ਰਿਹਾ, ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਾਂ। ਬਟ ਜੇ ਤੁਹਾਡੇ ਤੋਂ ਸਵੇਰੇ ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ, ਤੁਸੀਂ ਰਨਿੰਗ ਕਰਨੀ ਹੈ ਜਾਂ gym ਜਾਣਾ, ਉਹ ਤੁਸੀਂ ਸ਼ਾਮ ਨੂੰ ਵੀ ਕਰ ਸਕਦੇ ਆ ਆਪਣੇ ਕੰਮ ਦੇ ਉੱਪਰੋਂ ਆ ਕੇ। ਬਹੁਤੇ ਲੋਕਾਂ ਤੋਂ ਮੈਂ ਇਹ ਸੁਣਦਾ ਆ ਕਿ ਜਦੋਂ ਸਵੇਰੇ ਅਸੀਂ gym ਜਾਂਦੇ ਹਾਂ ਜਾਂ ਐਕਸਰਸਾਈਜ਼ ਕਰਦੇ ਹਾਂ, ਉਸ ਤੋਂ ਬਾਅਦ ਆਪਣੇ ਕੰਮ ਦੇ ਉੱਪਰ ਜਾਂਦੇ ਹਾਂ, ਆਫਿਸ ਜਾਂਦੇ ਹਾਂ, ਚਾਹੇ ਜੌਬ ਕਰਦੇ ਹਾਂ ਕੋਈ, ਤਾਂ ਉੱਥੇ ਅਸੀਂ ਥੱਕਿਆ ਮਹਿਸੂਸ ਕਰਦੇ ਹਾਂ ਜਾਂ ਲੱਤਾਂ ਦੇ ਵਿੱਚ ਦਰਦ ਹੁੰਦਾ ਰਹਿੰਦਾ, ਬਾਡੀ ਪੇਨ ਕਰਦੀ ਹੈ। ਪਰ ਤੁਸੀਂ ਇਹ ਸਾਰੀਆਂ ਚੀਜ਼ਾਂ ਸ਼ਾਮ ਨੂੰ ਕਰ ਸਕਦੇ ਹੋ। ਉਹਦੇ ਨਾਲ ਬੈਨੀਫਿਟ ਕੀ ਹੋਣਾ ਆ ਕਿ ਜਦੋਂ ਅਸੀਂ gym ਲਾ ਕੇ ਆਉਂਦੇ ਹਾਂ ਤਾਂ ਰਾਤ ਨੂੰ ਸੌਣਾ ਹੀ ਹੁੰਦਾ ਆ, ਤੇ ਉਸ ਦੇ ਨਾਲ ਕੀ ਹੈ, ਸਾਡੀ ਜਿਹੜੀ ਪ੍ਰੋਪਰ ਰੈਸਟ ਹੈਗੀ ਆ ਉਹ ਬਾਡੀ ਦੀ ਪੂਰੀ ਹੋ ਜਾਂਦੀ ਹੈ, ਜਿਹਦੇ ਨਾਲ ਸਾਡੇ ਮਸਲਸ ਨੂੰ ਰੈਸਟ ਮਿਲ ਜਾਂਦੀ ਹੈ। ਤੇ ਜਦੋਂ ਤੁਸੀਂ ਸਵੇਰੇ ਉੱਠੋਗੇ, ਤੁਸੀਂ ਦੇਖੋਗੇ ਤੁਹਾਡਾ ਜਿਹੜਾ ਸਰੀਰ ਹੈਗਾ ਉਹ ਫਰੈਸ਼ ਹੋਊਗਾ, ਤੁਹਾਡਾ ਮੂਡ ਵੀ ਫਰੈਸ਼ ਹੋਊਗਾ, ਤੁਹਾਡੀ ਜਿਹੜੀ ਨੀਂਦ ਹੈਗੀ ਆ ਉਹ ਵੀ ਪ੍ਰੋਪਰ ਪੂਰੀ ਹੋ ਚੁੱਕੀ ਹੋਊਗੀ, ਜਿਹਦੇ ਨਾਲ ਤੁਹਾਡੀ ਬਾਡੀ ਦਾ ਸੈੱਲ ਸੈੱਲ ਚਾਰਜ ਹੋ ਚੁੱਕਿਆ ਹੋਊਗਾ। ਤੇ ਬਹੁਤੇ ਲੋਕ ਇਹ ਬੋਲਦੇ ਆ ਕਿ ਸਵੇਰੇ ਐਕਸਰਸਾਈਜ਼ ਕਰਨ ਦੇ ਜ਼ਿਆਦਾ ਬੈਨੀਫਿਟਸ ਹੁੰਦੇ ਆ ਪਰ ਸ਼ਾਮ ਨੂੰ ਨਹੀਂ। ਇਦਾਂ ਦਾ ਕੋਈ ਵੀ ਗੱਲ ਨਹੀਂ ਹੈ। ਜਿੰਨੇ ਬੈਨੀਫਿਟਸ ਐਕਸਰਸਾਈਜ਼ ਕਰਨ ਦੇ ਜਾਂ gym ਲਾਉਣ ਦੇ ਸਵੇਰੇ ਹੁੰਦੇ ਆ, ਉਨੇ ਹੀ ਸ਼ਾਮ ਨੂੰ ਵੀ ਹੁੰਦੇ ਆ।